ਅਕਾਲ ਜੀ, ਮੈਂ ਐਡਵੋਕੇਟ ਹਰਮਿੰਦਰ ਅਰੋੜਾ TATHYA N G O ਵੱਲੋਂ ਆਪ ਸਭ ਨੂੰ ਇਹ ਅਪੀਲ ਕਰਦੀ ਹਾਂ ਕਿ ਅੱਜ ਸਮਾਂ ਹੈ ਪੰਜਾਬ ਨਾਲ ਆਪ ਸਭ ਦਾ ਖੜ੍ਹੇ ਹੋਣ ਦਾ, ਕਿਉਂਕਿ ਪੰਜਾਬ ਨੂੰ ਅੱਜ ਹਰ ਇੱਕ ਇਨਸਾਨ ਦੀ ਅਰਦਾਸ ਅਤੇ ਮਦਦ ਦੀ ਲੋੜ ਹੈ। ਇਹਨਾਂ ਹੜ੍ਹਾਂ ਦੀ ਮਾਰ ਨੇ ਪੰਜਾਬ ਵਿੱਚ ਤਰਾਸਦੀ ਮਚਾਈ ਹੋਈ ਹੈ। ਸੋ ਇਹ ਸਮਾਂ ਹੈ ਸਾਡੇ ਲਈ ਇੱਕ ਦੂਜੇ ਦਾ ਹੱਥ ਫੜਨ ਦਾ। ਪਾਣੀਆਂ ਨੇ ਕਈ ਘਰ, ਖੇਤ ਤੇ ਰੋਜ਼ੀ ਰੋਟੀ ਨਿਗਲ ਲਈ ਹੈ। ਬੱਚੇ, ਬਜ਼ੁਰਗ ਅਤੇ ਮਾਵਾਂ ਮੁਸੀਬਤ ਵਿੱਚ ਹਨ। ਆਓ ਮਿਲ ਕੇ ਇਨਸਾਨੀਅਤ ਨਿਭਾਈਏ। ਤੁਹਾਡੀ ਇੱਕ ਛੋਟੀ ਜਿਹੀ ਮਦਦ ਕਿਸੇ ਦੇ ਚਿਹਰੇ ਤੇ ਮੁਸਕਾਨ ਵਾਪਸ ਲਿਆ ਸਕਦੀ ਹੈ। ਤੁਹਾਡੇ ਵੱਲੋਂ ਕੀਤੀ ਗਈ ਮਦਦ ਭੋਜਨ ਦੇ ਰੂਪ ਵਿੱਚ, ਕੱਪੜਿਆਂ ਦੇ ਰੂਪ ਵਿੱਚ, ਦਵਾਈਆਂ ਜਾਂ ਦਾਨ, ਜੋ ਵੀ ਤੁਹਾਡੀ ਸਹੂਲਤ ਹੋਵੇ, ਇਕੱਠੇ ਹੋ ਕੇ ਆਓ, ਅਸੀਂ ਇਸ ਮੁਸੀਬਤ ਨੂੰ ਪਾਰ ਕਰੀਏ। ਜਦੋਂ ਪਾਣੀ ਵਧੇ ਤਾਂ ਸਿਰਫ ਦਰਿਆ ਨਹੀਂ, ਸਾਡੀ ਇਨਸਾਨੀਅਤ ਵੀ ਵਧਣੀ ਚਾਹੀਦੀ ਹੈ। ਸੋ ਇੱਕ ਵਾਰੀ ਫੇਰ ਹੱਥ ਜੋੜ ਕੇ ਮੇਰੀ ਅਪੀਲ ਹੈ ਆਪ ਸਭ ਨੂੰ ਕਿ ਆਓ ਸਾਰੇ ਵੱਧ ਚੜ੍ਹ ਕੇ ਹਰ ਤਰ੍ਹਾਂ ਨਾਲ ਹੜ੍ਹ ਪੀੜਤ ਪਰਿਵਾਰਾਂ ਨੂੰ ਇਸ ਆਪਦਾ ਚੋਂ ਕੱਢੀਏ। ਜੇ ਤੁਸੀਂ ਵੀ ਮਦਦ ਕਰਨਾ ਚਾਹੁੰਦੇ ਹੋ ਤਾਂ ਸਾਨੂੰ seven nine eight six three zero five six nine six ਤੇ ਸੰਪਰਕ ਕਰ ਸਕਦੇ ਹੋ। ਤੁਹਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਇਸ ਆਪਦਾ ਚੋਂ ਕੱਢਣ ਦਾ ਇੱਕ ਬਹੁਤ ਵੱਡਾ ਜ਼ਰੀਆ ਬਣ ਸਕਦੀ ਹੈ। ਧੰਨਵਾਦ ਜੀ।